ਦੁੱਧ ਤੋਂ ਬਿਨਾਂ ਜਿਹੜੀ ਗਾਂ ਆ ਨਾ, ਉਹ ਕਿਸੇ ਕੰਮ ਨਹੀਂ ਹੈ। ਦੁੱਧ ਬਿਨ ਧੇਨ, ਇਹ ਬਾਰਾਂ ਮਾਹ ਵਿੱਚ ਵੀ ਮਹਾਰਾਜ ਨੇ ਕਿਹਾ, ਧੇਨ ਦੁੱਧੈ ਤੇ ਬਾਹਰੀ ਕਿਤੈ ਨਾ ਆਵੈ ਕਾਮ। ਵੀ ਜਿਹੜੀ ਗਾਂ ਦੁੱਧ ਨਹੀਂ ਦਿੰਦੀ, ਉਹ ਮਾਲਕ ਦੇ ਕਿਸੇ ਕੰਮ ਦੀ ਨਹੀਂ ਹੈ, ਕਿਉਂਕਿ ਦੁੱਧ ਚੋਣਾ ਆ ਮਾਲਕ ਨੇ, ਦੁੱਧ ਉਹਨੇ ਦੇਣਾ ਨਹੀਂ ਤੇ ਫਿਰ ਉਹ ਕਿਸ ਕੰਮ। ਦੁੱਧ ਬਿਨ ਧੇਨ, ਜਿਵੇਂ ਦੁੱਧ ਤੋਂ ਬਿਨਾਂ ਗਾਂ ਦੀ ਕੋਈ ਕੀਮਤ ਨਹੀਂ ਹੈ। ਪੰਖ ਬਿਨ ਪੰਖੀ, ਪੰਖ ਬਿਨ ਪੰਖੀ, ਪੰਖ ਦਾ ਅਰਥ ਹੈ ਖੰਭ, ਪੰਖੀ ਦਾ ਅਰਥ ਹੈ ਪੰਛੀ। ਹੁਣ ਪੰਛੀ ਦੀ ਕੀ ਕੀਮਤ ਹੈ ਖੰਭਾਂ ਤੋਂ ਬਿਨਾਂ? ਕੋਈ ਕੀਮਤ ਨਹੀਂ ਹੈ। ਪੰਛੀ ਦੀ ਕੋਈ ਕੀਮਤ ਨਹੀਂ ਖੰਭਾਂ ਤੋਂ ਬਿਨਾਂ। ਖੰਭਾਂ ਦੇ ਨਾਲ ਹੀ ਉਹ ਉੱਡ ਸਕਦਾ ਹੈ, ਖੰਭਾਂ ਦੇ ਨਾਲ ਹੀ ਉਹਦੀ ਕੀਮਤ ਹੈ। ਖੰਭ ਨੇ ਤਾਂ ਉਹ ਪੰਛੀ ਹੈ, ਉਡਾਰੀ ਭਰ ਸਕਦਾ ਹੈ। ਪੰਖ ਬਿਨ ਪੰਖੀ, ਜਲ ਬਿਨ ਉਤਭੁਜ ਕਾਮ ਨਾਹੀ। ਪਾਣੀ ਤੋਂ ਬਿਨਾਂ ਜਿਹੜੀ ਖੇਤੀ ਹੈ ਸੁੱਕ ਜਾਂਦੀ ਹੈ, ਸੜ ਜਾਂਦੀ ਹੈ। ਪਾਣੀ ਤੋਂ ਬਿਨਾਂ ਜਿਹੜੀ ਖੇਤੀ ਹੈ ਨਾ, ਸੁੱਕ ਸੜ ਜਾਂਦੀ ਹੈ। ਮਤਲਬ ਉਸ ਦਾ ਜਿਹੜਾ ਮੁੱਲ ਨਹੀਂ ਪੈਂਦਾ, ਕਿਉਂਕਿ ਉਹ ਦਾਣਾ ਨਹੀਂ ਸਹੀ ਬਣਿਆ ਉਸ ਦਾ, ਇਸ ਲਈ ਦਾਣਾ ਨਹੀਂ ਸਹੀ ਬਣਿਆ, ਸੁੱਕਿਆ ਦਾਣਾ ਸੀ, ਦਾਣਾ ਬੜਾ ਕਮਜ਼ੋਰ ਸੀ ਜਾਂ ਬਣਿਆ ਹੀ ਨਹੀਂ, ਪਾਣੀ ਤੋਂ ਬਿਨਾਂ ਸੁੱਕ ਗਈ, ਸੜ ਗਈ। ਜਲ ਬਿਨ, ਕਿਉਂਕਿ ਖੇਤੀ ਦੇ ਲਈ ਜਲ ਦੀ ਬੜੀ ਵੱਡੀ ਕੀਮਤ ਹੈ। ਹੁਣ ਇਹ ਤਿੰਨ ਉਦਾਹਰਣਾਂ ਦਿੱਤੀਆਂ, ਦੁੱਧ ਬਿਨਾਂ ਗਾਂ ਨਹੀਂ ਕਿਸੇ ਕੀਮਤ ਦੀ, ਕਿਸੇ ਉਹਦੀ ਕੋਈ ਕੀਮਤ ਨਹੀਂ ਹੈ। ਖੰਭਾਂ ਬਿਨਾਂ ਪੰਛੀ ਦੀ ਕੋਈ ਕੀਮਤ ਨਹੀਂ ਹੈ, ਤੇ ਪਾਣੀ ਤੋਂ ਬਿਨਾਂ ਖੇਤੀ ਦੀ ਕੋਈ ਕੀਮਤ ਨਹੀਂ ਹੈ, ਖੇਤੀ ਦਾ ਕੋਈ ਮੁੱਲ ਨਹੀਂ ਵਟਿਆ ਜਾ ਸਕਦਾ। ਅੱਗੇ ਮਹਾਰਾਜ ਕਹਿੰਦੇ, ਕਿਆ ਸੁਲਤਾਨ ਸਲਾਮ ਮੇ ਹੋਣਾ। ਉਹ ਕਾਹਦਾ ਬਾਦਸ਼ਾਹ ਜਿਹਨੂੰ ਕੋਈ ਸਲਾਮ ਹੀ ਨਾ ਕਰੇ? ਉਹ ਕਾਹਦੀ ਉਹਦੀ ਬਾਦਸ਼ਾਹਤ ਜੇ ਉਹਦਾ ਕੋਈ ਸਤਿਕਾਰ ਹੀ ਨਾ ਕਰੇ, ਉਹਨੂੰ ਸਲਾਮ ਨਾ ਕਰੇ, ਉਹਨੂੰ ਕੋਈ ਨਮਸਕਾਰ ਹੀ ਨਾ ਕਰੇ, ਉਹਦਾ ਡਰ ਹੀ ਨਾ ਮੰਨੇ, ਉਹ ਕਾਹਦਾ ਬਾਦਸ਼ਾਹ ਹੈ?
ਕਿਆ ਸੁਲਤਾਨ ਸਲਾਮ ਵਿਹੂਣਾ, ਅੰਧੀ ਕੋਠੀ ਤੇਰਾ ਨਾਮ ਨਾਹੀ। ਇਹ ਉਦਾਹਰਨਾਂ ਦੇ ਕੇ ਮਹਾਰਾਜ ਕਹਿੰਦੇ ਨੇ, ਮਹਾਰਾਜ ਕਹਿੰਦੇ ਅੰਧੀ ਕੋਠੀ ਮਤਲਬ ਜਿਹੜੇ ਹਿਰਦੇ ਵਿੱਚ ਪਰਮੇਸ਼ਰ ਜੀ ਦਾ ਨਾਮ ਨਹੀਂ ਨਾ ਵਸਿਆ, ਉਹ ਹਿਰਦਾ ਸੱਖਣਾ ਆ, ਕਿਸੇ ਕੰਮ ਦਾ ਨਹੀਂ ਹੈ। ਸਾਹਿਬ ਜੀ ਕਹਿੰਦੇ ਅੰਧੀ ਕੋਠੀ ਤੇਰਾ ਨਾਮ ਨਾਹੀ, ਮਤਲਬ ਕਿ ਉਹ ਸਰੀਰ ਕਿਸ ਕੰਮ ਦਾ? ਇੱਥੇ ਮਨੁੱਖੀ ਸਰੀਰ ਦੀ ਮਹਾਰਾਜ ਗੱਲ ਕਰਦੇ ਨੇ। ਜਿਹੜੇ ਸਰੀਰ ਨੇ ਨਾਮ ਨਹੀਂ ਜਪਿਆ, ਜਿਹੜੇ ਸਰੀਰ ਨੇ ਬੰਦਗੀ ਨਹੀਂ ਕੀਤੀ, ਭਜਨ ਨਹੀਂ ਕੀਤਾ, ਉਹ ਸਰੀਰ, ਕਿਉਂਕਿ ਵੇਖੋ ਗੁਰੂ ਪਿਆਰਿਓ, ਜੇ ਤਾਂ ਕਰਨੀ ਹੈ ਚੰਮ ਦੀ ਗੱਲ, ਜੇ ਤਾਂ ਬੰਦੇ ਦੇ ਚੰਮ ਦੀ ਇੱਕ ਪਾਸੇ ਗੱਲ ਕਰਨੀ ਹੈ, ਦੂਜੇ ਪਾਸੇ ਗੱਲ ਕਰਨੀ ਹੈ ਪਸ਼ੂ ਦੇ ਚੰਮ ਦੀ, ਤਾਂ ਮਹਾਰਾਜ ਨੇ ਨਾ ਪਸ਼ੂ ਦੇ ਚੰਮ ਨੂੰ ਚੰਗਾ ਕਿਹਾ ਆ, ਜੇ ਆਪਾਂ ਚੰਮ ਦੀ ਗੱਲ ਹੀ ਕਰਨੀ ਹੈ ਤੇ, ਕਿਉਂਕਿ ਸਾਹਿਬ ਦੀ ਪਾਵਨ ਬਾਣੀ ਦਾ ਵੀ ਬਚਨ ਹੈ ਵੀ ਪਸ਼ੂ ਤਾਂ ਮਰ ਕੇ ਵੀ ਕੰਮ ਆਉਂਦੇ ਨੇ। ਨਰੂ ਮਰੈ ਨਰ ਕਾਮ ਨਾ ਆਵੈ, ਪਸ਼ੂ ਮਰੈ ਦਸ ਕਾਜ ਸਵਾਰੈ। ਆਪਣੇ ਕਰਮ ਕੀ ਗਤ ਮੈਂ ਕਿਆ ਜਾਣੋ, ਮੈਂ ਕਿਆ ਜਾਣੋ ਬਾਬਾ ਰੇ। ਫਿਰ ਇੱਕ ਥਾਂ ਤੇ ਹੋਰ ਮਹਾਰਾਜ ਕਹਿੰਦੇ ਪਸ਼ੂ ਮਿਲੈ ਚੰਗਿਆਈਆਂ। ਜੇ ਆਪਾਂ ਇਕੱਲੇ ਸਰੀਰ ਦੀ ਗੱਲ ਹੀ ਕਰਨੀ ਹੈ ਵੀ ਉਹਨਾਂ ਦਾ ਚੰਮ ਵਧੀਆ ਕਿ ਸਾਡਾ ਬੰਦੇ ਦਾ ਚੰਮ ਵਧੀਆ, ਤੇ ਫਿਰ ਮਹਾਰਾਜ ਕਹਿੰਦੇ ਪਸ਼ੂ ਮਿਲੈ ਚੰਗਿਆਈਆਂ ਖੜ ਖਾਵੈ ਅੰਮ੍ਰਿਤ ਦੇ, ਨਾਮ ਵਿਹੂਣੇ ਆਦਮੀ ਧ੍ਰਿਗ ਜੀਵਨ ਕਰਮ ਕਰੇ। ਮਤਲਬ ਇਸ ਸਰੀਰ ਦੀ ਕੀਮਤ ਬੰਦਗੀ ਕਰਕੇ ਹੀ ਹੈ, ਉਦਾਂ ਤਾਂ ਇਹ ਪਸ਼ੂਆਂ ਤੋਂ ਵੀ ਮਾੜਾ ਆ। ਜਿਹੜਾ ਚੰਮ ਬੰਦੇ ਨੂੰ ਦਿੱਤਾ ਨਾ ਮਹਾਰਾਜ ਨੇ, ਪਸ਼ੂ ਤੋਂ ਵੀ ਮਾੜਾ ਆ। ਸਤਿਗੁਰੂ ਫਿਰ ਕਹਿੰਦੇ ਹੁਣ ਮੰਨ ਲਓ ਬੰਦਾ ਵੀ ਨਾਮ ਨਹੀਂ ਜਪਦਾ, ਪਸ਼ੂ ਤਾਂ ਜਪ ਹੀ ਨਹੀਂ ਸਕਦਾ ਨਾਮ, ਕਿਉਂਕਿ ਪਸ਼ੂ ਨੂੰ ਤਾਂ ਸੋਝੀ ਨਹੀਂ ਦਿੱਤੀ, ਬੰਦੇ ਨੂੰ ਸੋਝੀ ਦਿੱਤੀ। ਬੰਦਾ ਬੰਦਾ ਹੋ ਕੇ ਵੀ ਨਾਮ ਨਾ ਜਪੇ, ਚੰਗੇ ਕਰਮ ਨਾ ਕਰੇ, ਤਾਂ ਫਿਰ ਸਤਿਗੁਰਾਂ ਨੇ ਪਸ਼ੂ ਨੂੰ ਵਡਿਆਈ ਦੇ ਦਿੱਤੀ ਹੈ, ਪਸ਼ੂ ਨੂੰ ਚੰਗਾ ਕਿਹਾ ਆ। ਪਾਤਸ਼ਾਹ ਕਹਿੰਦੇ ਪਸ਼ੂ ਮਿਲੈ ਚੰਗਿਆਈਆਂ, ਪਸ਼ੂ ਚੰਗਾ ਆ ਤੇਰੇ ਨਾਲੋਂ। ਕਿਉਂ ਮਹਾਰਾਜ? ਖੜ ਖਾਵੈ ਅੰਮ੍ਰਿਤ ਦੇ।
ਉਹ ਖੜ ਖਾਂਦਾ, ਖੜ ਦਾ ਮਤਲਬ ਹੈ ਸੁੱਖਾ ਮਿੱਸਾ, ਤੂੜੀ ਖਾ ਲਈ। ਬੰਦੇ ਵਰਗੇ ਛੱਤੀ ਪ੍ਰਕਾਰ ਦੇ ਪਦਾਰਥ ਤਾਂ ਨਹੀਂ ਖਾਂਦਾ ਉਹ। ਖੜ ਖਾਵੈਂ, ਘਾਹ ਫੂਸ ਖਾ ਲਿਆ, ਤੂੜੀ ਖਾ ਲਈ, ਸੁੱਕਾ ਗਾ ਖਾ ਲਿਆ, ਖਾ ਕੇ ਤੇ ਕੀ ਕਰਦਾ ਆ? ਅੰਮ੍ਰਿਤ ਦੇ। ਅੰਮ੍ਰਿਤ ਦਾ ਅਰਥ ਦੁੱਧ ਨੂੰ ਅੰਮ੍ਰਿਤ ਵੀ ਕਿਹਾ ਆ ਗੁਰਬਾਣੀ ਨੇ। ਅੰਮ੍ਰਿਤ ਦੇ, ਅੰਮ੍ਰਿਤ ਦਿੰਦਾ ਆ। ਖੜ ਖਾਵੈਂ ਅੰਮ੍ਰਿਤ ਦੇ, ਦੁੱਧ ਦਿੱਤਾ। ਹੁਣ ਬੰਦਾ ਛੱਤੀ ਪ੍ਰਕਾਰ ਦੇ ਪਦਾਰਥ ਖਾ ਕੇ ਕਿਹੜਾ, ਉਹ ਤਾਂ ਸਗੋਂ ਮਲੀਨ ਕਰ ਦਿੰਦਾ ਆ ਉਹਨਾਂ ਨੂੰ, ਜੇ ਬੰਦਾ ਬੰਦਗੀ ਨਹੀਂ ਕਰਦਾ ਤੇ ਨਾਮ ਨਹੀਂ ਜਪਦਾ ਤੇ। ਖੜ ਖਾਵੈਂ ਅੰਮ੍ਰਿਤ ਦੇ, ਨਾਮ ਵਿਹੂਣੇ ਆਦਮੀ। ਮਹਾਰਾਜ ਕਹਿੰਦੇ ਜਿਹੜਾ ਬੰਦਾ ਨਾਮ ਤੋਂ ਵਿਹੂਣਾ ਆ, ਨਾਮ ਵਿਹੂਣੇ ਆਦਮੀ ਧ੍ਰਿਗ ਜੀਵਨ ਕਰਮ ਕਰੇ। ਕਹਿੰਦੇ ਧ੍ਰਿਗ ਜੀਵਨ ਹੈ ਉਸ ਬੰਦੇ ਦਾ, ਧਰਕਾਰ ਯੋਗ ਹੈ, ਕਿਉਂਕਿ ਮਾੜੇ ਕਰਮ ਕਰ ਰਿਹਾ ਹੈ। ਆਪਾਂ ਜਿਵੇਂ ਬੇਨਤੀ ਕਰ ਰਹੇ ਸੀ ਨਾ ਵੀ ਮਨੁੱਖੀ ਸਰੀਰ ਦੀ ਕੀਮਤ ਹੀ ਭਜਨ ਭਜਨ ਬੰਦਗੀ ਦੇ ਨਾਲ ਹੈ। ਇੱਕ ਥਾਂ ਤੇ ਹੋਰ ਕਹਿੰਦੇ ਕਬੀਰ ਸਾਕਤ ਤੇ ਸੂਕਰ ਭਲਾ ਰਾਖੈ ਆਛਾ ਗਾਉ। ਹੁਣ ਗੱਲ ਤਾਂ ਗੁਰਬਾਣੀ ਨੇ ਬੰਦੇ ਨੂੰ ਕੀ ਤੁਲਨਾ ਦਿੱਤੀ ਹੈ, ਬੰਦਾ ਤਾਂ ਆਪਣੇ ਆਪ 'ਚ ਬਹੁਤ ਵੱਡਾ ਬਣਿਆ ਫਿਰਦਾ। ਸਾਕਤ ਬੰਦੇ ਲਈ ਮਹਾਰਾਜ ਪਤਾ ਕੀ ਕਹਿੰਦੇ? ਉਹ ਕਹਿੰਦੇ ਸਾਕਤ ਪੁਰਸ਼ ਨਾਲੋਂ ਤਾਂ ਸੂਰ ਚੰਗਾ ਆ। ਸਾਕਤ ਨਾਲੋਂ ਸੂਰ ਨੂੰ ਤੁਲਨਾ ਦੇ ਦਿੱਤੀ ਵੀ ਸੂਰ ਚੰਗਾ। ਮਹਾਰਾਜ ਐਡਾ ਵੱਡਾ ਬਚਨ ਕਹਿਤਾ, ਕਬੀਰ ਸਾਕਤ ਤੇ ਸੂਕਰ ਭਲਾ ਰਾਖੈ ਆਛਾ ਗਾਉ। ਆਪਾਂ ਅੱਜ ਗੱਲ ਕਰ ਰਹੇ ਸ਼ਬਦ ਵਿੱਚ ਗੱਲ ਆਈ ਹੈ, ਨਾਮ ਤੋਂ ਬਿਨਾ ਗਾਂ ਦੀ ਕੋਈ ਕੀਮਤ ਨਹੀਂ, ਪੰਛੀ ਦੀ ਖੰਭਾਂ ਤੋਂ ਬਿਨਾ ਕੋਈ ਕੀਮਤ ਨਹੀਂ, ਤੇ ਫਸਲ ਦੀ ਖੇਤੀ ਦੀ ਪਾਣੀ ਤੋਂ ਬਿਨਾ ਕੋਈ ਕੀਮਤ ਨਹੀਂ, ਤੇ ਬੰਦੇ ਦੀ ਨਾਮ ਤੋਂ ਬਿਨਾ ਕੋਈ ਕੀਮਤ ਨਹੀਂ। ਬੰਦੇ ਦੀ ਬੰਦਗੀ ਤੋਂ ਬਿਨਾ, ਭਜਨ ਤੋਂ ਬਿਨਾ ਕੋਈ ਕੀਮਤ ਨਹੀਂ। ਕਬੀਰ ਸਾਹਿਬ ਕਹਿੰਦੇ ਕਬੀਰ ਸਾਕਤ ਤੇ ਸੂਕਰ ਭਲਾ ਰਾਖੈ ਆਛਾ ਗਾਓ। ਕਹਿੰਦੇ ਉਹ ਚੰਗਾ ਆ। ਫਿਰ ਅੱਗੇ ਇਹ ਵੀ ਦੱਸ ਦਿੱਤਾ ਵੀ ਕਿਉਂ ਚੰਗਾ ਆ। ਕਹਿੰਦੇ ਸੂਰ ਗੰਦਗੀ ਖਾਂਦਾ ਆ।
ਕਮ ਸੇ ਕਮ ਇਲਾਕੇ ਦੀ, ਨਗਰ ਦੀ, ਪਿੰਡ ਦੀ ਸਫਾਈ ਤਾਂ ਕਰਦਾ ਨਾ। ਰਾਖੈ ਆਛਾ ਗਾਓ ਉਹ ਸਾਕਤ ਬਪੁਰਾ ਮਰ ਗਿਆ, ਕੋਏ ਨਾ ਲਹਿ ਹੈ ਨਾਉ। ਉਹ ਸਾਕਤ ਵੀ ਜਦੋਂ ਸਾਕਤ ਰੱਬ ਤੋਂ ਟੁੱਟਿਆ, ਜਦੋਂ ਮਰ ਜਾਂਦਾ ਤੇ ਕੋਈ ਨਾਉ ਲੈਣਾ ਵੀ ਉਹਦਾ ਪਸੰਦ ਨਹੀਂ ਕਰਦਾ, ਕਿਉਂਕਿ ਕਰਮ ਮਾੜੇ ਸੀ, ਜੀਵਨ ਮਾੜਾ ਸੀ। ਇੱਕ ਬਚਨ ਹੋਰ ਆ ਗਿਆ ਮਹਾਰਾਜ ਦਾ ਚੇਤੇ। ਮਹਾਰਾਜ ਜੀ ਪਤਾ ਬਖਸ਼ਿਸ਼ ਕੀ ਕਰਦੇ? ਮਹਾਰਾਜ ਕਹਿੰਦੇ ਕਰਪੂਰ ਪੁਹਿਪ ਸੁਗੰਧਾ। ਆਪਾਂ ਗੱਲ ਕਰ ਰਹੇ ਸੀ, ਜੇ ਚੰਮ ਦੀ ਗੱਲ ਹੀ ਕਰਨੀ ਹੈ ਤਾਂ ਬੰਦੇ ਦੇ ਚੰਮ ਨਾਲੋਂ ਪਸ਼ੂਆਂ ਦਾ ਚੰਮ ਕਈ ਗੁਣਾ ਚੰਗਾ ਆ। ਜੇ ਚੰਮ ਚੰਮ ਦੀ ਤੁਲਨਾ ਕਰਨੀ ਹੈ ਤਾਂ ਬੰਦੇ ਦੇ ਚੰਮ ਦੀ ਕੀਮਤ ਨਾਮ ਨਾਲ ਹੈ, ਬੰਦੇ ਦੇ ਮਨੁੱਖਾ ਜਨਮ ਦੀ ਕੀਮਤ ਬੰਦਗੀ ਨਾਲ ਹੈ, ਚੰਗੇ ਕਰਮਾਂ ਨਾਲ ਹੈ। ਜੇ ਸੋਝੀ ਹੁੰਦਿਆਂ ਵੀ, ਜੇ ਹੱਥ 'ਚ ਦੀਵਾ ਫੜ ਕੇ ਵੀ ਬੰਦਾ ਖੂਹ 'ਚ ਡਿੱਗਦਾ ਆ, ਗੁਰੂ ਪਿਆਰਿਓ ਉਹਨੂੰ ਸਿਆਣੇ ਦਾ ਦਰਜਾ ਥੋੜੀ ਦਿੱਤਾ ਜਾਂਦਾ ਹੈ। ਇਸ ਲਈ ਸਤਿਗੁਰਾਂ ਦਾ ਬਚਨ ਹੈ, ਕਰਪੂਰ ਪੁਹਿਪ ਸੁਗੰਧਾ ਪਰਸ ਮਨੁੱਖਿਆ ਦੇਹੰਗ ਮਲੀਨ। ਗੁਰੂ ਪਿਆਰਿਓ, ਆਪਾਂ ਬੰਦਾ ਕਿੰਨੇ ਤਰ੍ਹਾਂ ਦੇ ਪਾਊਡਰ, ਸੈਂਟ, ਸਾਬਣਾਂ ਦੀ ਵਰਤੋਂ ਕਰਦਾ ਆ, ਸਰੀਰ ਚੋਂ ਖੁਸ਼ਬੂ ਆਵੇ ਇਸ ਵਾਸਤੇ। ਪਸ਼ੂ ਕਿਸੇ ਪਾਊਡਰ ਦੀ, ਕਿਸੇ ਸਾਬਣ ਦੀ, ਕਿਸੇ ਸੈਂਟ ਦੀ ਵਰਤੋਂ ਨਹੀਂ ਕਰਦਾ, ਨਾ ਕੋਈ ਪੰਛੀ ਕਰਦਾ ਆ, ਨਾ ਕੋਈ ਪਸ਼ੂ ਕਰਦਾ ਆ, ਭਾਵੇਂ ਪਸ਼ੂ ਪਾਲਤੂ ਨੇ, ਭਾਵੇਂ ਜੰਗਲ ਵਿੱਚ ਰਹਿਣ ਵਾਲੇ ਨੇ, ਜਾਨਵਰ ਕੋਈ ਵੀ ਹੈ। ਕਰਪੂਰ ਪੁਹਿਪ ਸੁਗੰਧਾ, ਮਹਾਰਾਜ ਕਹਿੰਦੇ ਮਹਿੰਗੇ ਤੋਂ ਮਹਿੰਗੇ ਸਾਬਣ, ਸੈਂਟ, ਪਾਊਡਰ ਬੰਦੇ ਦੇ ਚੰਮ ਨਾਲ ਲੱਗਣ ਤੋਂ ਬਾਅਦ ਆਪ ਆਪਾਂ ਤਾਂ ਚਲੋ ਇਹਨਾਂ ਚੀਜ਼ਾਂ ਦੀ ਬਹੁਤ, ਆਪਾਂ ਮੀਡੀਅਮ ਲੋਕ ਬਹੁਤ ਘੱਟ ਵਰਤੋਂ ਕਰਦੇ, ਜੋ ਕੋਈ ਕਰਦਾ ਵੀ ਹੈ ਵੱਧ ਤੋਂ ਵੱਧ ਕੋਈ ਪੰਜ ਸੌ ਦਾ ਸੈਂਟ ਖਰੀਦ ਲੇਗਾ, ਹਜ਼ਾਰ ਦਾ ਵੱਧ ਤੋਂ ਵੱਧ ਕੋਈ ਖਰੀਦ ਲੂਗਾ। ਜਿਹੜੇ ਅਮੀਰ ਲੋਕ ਨੇ ਨਾ ਜੀ ਗੁਰੂ ਪਿਆਰਿਓ, ਲੱਖਾਂ ਦੇ ਲੱਖਾਂ ਲੱਖਾਂ ਤੱਕ ਦੇ ਪਰਫਿਊਮਾਂ ਦੀ ਵਰਤੋਂ ਕਰਦੇ ਨੇ ਉਹ, ਅਤਰਾਂ ਦੀ ਜਿਹੜੇ ਸਰੀਰ ਤੇ ਲਾਉਂਦੇ ਨੇ ਉਹ, ਉਹਨਾਂ ਦੀ ਲੱਖਾਂ ਦੇ ਹਿਸਾਬ ਨਾਲ ਕੀਮਤ ਹੁੰਦੀ ਹੈ। ਰਹੋ ਵਿਚਾਰ। ਸਤਿਗੁਰੂ ਨੇ ਗੱਲ ਕੀਤੀ ਵੀ ਕਿੱਡਾ ਵੀ ਮਹਿੰਗਾ ਕਿਉਂ ਨਹੀਂ ਹੈ ਕੁਝ, ਜਦੋਂ ਉਹ ਸਰੀਰ ਨਾਲ ਲੱਗ ਗਿਆ ਨਾ, ਚੰਮ ਨਾਲ ਲੱਗ ਗਿਆ, ਜਿੰਨਾ ਚਿਰ ਤਾਂ ਉਹ ਸ਼ੀਸ਼ੀ ਦੇ ਵਿੱਚ ਬੰਦ ਹੈ ਓਨਾ ਚਿਰ ਤਾਂ ਉਹਦੀ ਸਮੈਲ, ਉਹਦੀ ਖੁਸ਼ਬੂ ਉੱਦਾਂ ਬਰਕਰਾਰ ਰਹਿਣੀ ਹੈ। ਜਦੋਂ ਬੰਦੇ ਦੇ ਸਰੀਰ ਤੇ ਲੱਗ ਗਿਆ ਨਾ, ਉਹਦੀ ਘਟੀ ਜਾਣੀ ਹੈ। ਫਰਕ ਸਿਰਫ ਇੰਨਾ ਆ, ਜਿਹੜੇ ਸਸਤੇ ਨੇ ਉਹਨਾਂ ਦੀ ਘੱਟ ਰਹਿੰਦੀ ਹੈ, ਜਿਹੜੇ ਮਹਿੰਗੇ ਨੇ ਵੱਧ ਤੋਂ ਵੱਧ ਉਹਨਾਂ ਦੀ ਇੱਕ ਦਿਨ, ਦੋ ਦਿਨ, ਚਾਰ ਦਿਨ ਸਮੈਲ ਰਹਿ ਜੇਗੀ, ਖੁਸ਼ਬੂ ਰਹਿ ਜੇਗੀ, ਘਟੀ ਤਾਂ ਉਹਦੀ ਵੀ ਜਾਣੀ ਹੈ। ਮਹਾਰਾਜ ਕਹਿੰਦੇ ਐਡੇ ਮਹਿੰਗੇ ਮਹਿੰਗੇ ਪਦਾਰਥ ਬੰਦਾ ਤਨ ਤੇ ਲਾਉਂਦਾ ਆ ਇਹਨੂੰ ਸੁਗੰਧਿਤ ਕਰਨ ਦੇ ਲਈ, ਪਰ ਜਦੋਂ ਉਹ ਪਦਾਰਥ ਇਹਦੇ ਤਨ ਤੇ ਲੱਗ ਜਾਂਦਾ ਆ ਤਾਂ ਉਹ ਵੀ ਮੈਲਾ ਹੋ ਜਾਂਦਾ ਆ। ਕਰਪੂਰ, ਪੁਹਿਪ, ਸੁਗੰਧਾ ਬੜੇ ਮਹਿੰਗੇ ਪਦਾਰਥ ਸੀ ਇਹ। ਪਰਸ, ਪਰਸ ਦਾ ਅਰਥ ਹੈ ਜਦੋਂ ਤਨ ਨੂੰ ਸਪਰਸ਼ ਹੋ ਗਏ। ਮਨੁੱਖਿਅੰ ਬੰਦੇ ਦੇ ਤਨ ਨੂੰ, ਦੇਹੰਗ ਮਲੀਨੰ, ਦੇਹੰਗ ਦਾ ਅਰਥ ਹੈ ਸਰੀਰ ਨੂੰ, ਜਦੋਂ ਸਪਰਸ਼ ਹੋ ਗਏ ਬੰਦੇ ਦੇ ਸਰੀਰ ਨੂੰ ਸਪਰਸ਼ ਹੋ ਗਏ, ਮਲੀਨੰ ਇਹ ਵੀ ਮੈਲੇ ਹੋ ਗਏ, ਇਹ ਵੀ ਮੈਲੇ ਹੋ ਗਏ। ਪਰਸ ਮਨੁੱਖਿਆ ਦੇਹੰ ਮਲੀਨੰ ਮੱਜਾ ਰੁਦਰ ਦਰਗੰਧਾ ਨਾਨਕ ਅਥ ਗਰਬੇਨ ਅਗਿਆਨ। ਸਤਿਗੁਰ ਕਹਿੰਦੇ ਜਦੋਂ ਆ ਚਮੜੀ ਨੂੰ ਛਿੱਲ ਲਈਏ, ਮੰਨ ਲਓ ਚਮੜੀ ਨੂੰ ਛਿੱਲ ਲਈਏ, ਚਮੜੀ ਨੂੰ ਪਾਸੇ ਢਾ ਲਈਏ, ਪਿੱਛੋਂ ਅੰਦਰ ਕੀ ਨਿਕਲਣਾ ਆ? ਮੱਝਾ, ਮਿੱਝ ਸਰੀਰ 'ਚ ਭਰੀ ਹੋਈ ਆ। ਇਹ ਤਾਂ ਢੱਕਿਆ, ਇਹ ਤਾਂ ਰੱਬ ਜੀ ਨੇ ਬੜੀ ਕਿਰਪਾ ਕੀਤੀ ਹੈ, ਇਹ ਤਾਂ ਸਾਡੇ ਤੇ ਪੋਚਾ ਮਾਰਿਆ ਹੋਇਆ ਹੈ ਚਮੜੀ ਦਾ। ਜੇ ਬੰਦਾ ਵੀ ਆਪਣੇ ਅੰਦਰ ਨੂੰ ਵੇਖ ਲਵੇ ਨਾ, ਆ ਸਾਰੇ ਸਿਸਟਮ ਨੂੰ ਵੇਖ ਲਵੇ, ਵੱਖਰੀਆਂ ਵੱਖਰੀਆਂ ਟੈਂਕੀਆਂ ਬਣੀਆਂ ਨੇ ਅੰਦਰ, ਜਿਹੜੀ ਵਾਧੂ ਪਦਾਰਥ ਗੰਦਗੀ ਵਾਲੀ ਟੈਂਕੀ ਵੀ ਅੰਦਰ ਹੀ ਬਣਾਈ ਹੈ, ਕਿਤੇ ਉਹ ਖਾ ਜਿਹੜਾ ਖਾਧਾ ਪੀਤਾ ਆ ਉਹ ਪਚਦਾ ਪਿਆ ਆ, ਕਿਤੇ ਉਹਦੇ ਚੋਂ ਰਸ ਨਿਕਲਦੇ ਪਏ ਨੇ, ਕਿਤੇ ਵਾਧੂ ਪਦਾਰਥ ਨਿਕਲਦਾ ਪਿਆ ਆ। ਵੱਖਰੀਆਂ ਵੱਖਰੀਆਂ ਟੈਂਕੀਆਂ ਪਰਮਾਤਮਾ ਨੇ ਅੰਦਰ ਬਣਾਈਆਂ ਨੇ। ਮੱਝਾ ਆ, ਰੁਦਰ ਖੂਨ ਹੈ, ਦਰਗੰਧਾ। ਤਾਂ ਬੰਦਾ ਵੀ ਨਾ ਜੀ, ਇਹ ਹਕੀਕਤ ਹੈ, ਕਿਸੇ ਦੇ ਨਾਲ ਕੋਈ ਘਟਨਾ ਵਾਪਰ ਜਾਵੇ, ਐਕਸੀਡੈਂਟ ਹੋ ਜੇ, ਸਰੀਰ ਚੀਥੜੇ ਚੀਥੜੇ ਹੋ ਜੇ ਨਾ, ਬੰਦਾ ਵੀ ਬੰਦੇ ਦੇ ਤਨ ਤੋਂ ਨਫ਼ਰਤ ਕਰਨ ਲੱਗ ਪੈਂਦਾ, ਕਿਉਂਕਿ ਉਹ ਮਿੱਝ ਬੋਟੀਆਂ ਸਭ ਬਾਹਰ ਨਿਕਲ ਆਈਆਂ ਜਿਹੜੀਆਂ ਪਰਦੇ ਵਿੱਚ ਸੀ, ਜਿਹੜੀਆਂ ਕੱਜੀਆਂ ਹੋਈਆਂ ਸੀ। ਮੱਝਾ ਰੁਦਰ ਦਰਗੰਧਾ ਨਾਨਕ ਅਥ ਗਰਬੇਨ ਅਗਿਆਨੀ। ਮਹਾਰਾਜ ਕਹਿੰਦੇ ਅਗਿਆਨੀ ਬੰਦਾ ਊਂ ਹੀ ਹੰਕਾਰ ਕਰੀ ਜਾਂਦਾ ਹੈ ਤਨ ਦਾ, ਸਰੀਰ ਦਾ ਊਂ ਹੀ ਮਾਣ ਕਰੀ ਜਾਂਦਾ ਹੈ। ਕਬੀਰ ਜੀ ਨੇ ਕਿਹਾ, ਕਬੀਰ ਗਰਬ ਨਾ ਕੀਜੀਐ ਚਾਮ ਲਪੇਟੇ ਹਾੜ। ਤੇਰੀਆਂ ਹੱਡੀਆਂ ਨੂੰ ਚੰਮ ਦੇ ਵਿੱਚ ਲੇਪਣ ਕੀਤਾ ਹੋਇਆ ਆ, ਲਪੇਟੀਆਂ ਹੋਈਆਂ ਨੇ। ਇਉਂ ਕਹਿ ਲਈਏ ਅੰਦਰ ਦੀ ਜਿੰਨੀ ਪੋਟਲੀ ਹੈ ਇਹਨੂੰ ਚੰਮ ਦੇ ਵਿੱਚ ਬੰਨਿਆ ਹੋਇਆ ਹੈ ਪ੍ਰਮਾਤਮਾ ਜੀ ਨੇ, ਪਰਮੇਸ਼ਰ ਨੇ ਬੰਨਿਆ ਹੋਇਆ ਹੈ।
ਕਬੀਰ ਗਰਬ ਨਾ ਕੀਜੀਐ ਚਾਮ ਲਪੇਟੇ ਹਾਡ। ਚੰਮ ਦਾ ਲੇਪਣ ਕਰਕੇ ਸਾਰੇ ਸਰੀਰ ਨੂੰ ਬੰਨ੍ਹ ਦਿੱਤਾ। ਚਾਮ ਲਪੇਟੇ ਹਾਡ, ਹੈਵਰ ਉੱਪਰ ਛੱਤਰ ਤਰ ਤੇ ਫੁਨ ਧਰਨੀ ਗੱਡ। ਕਾਹਦਾ ਹੰਕਾਰ, ਕਾਹਦਾ ਮਾਣ? ਕਹਿੰਦੇ ਇਹ ਤਾਂ ਕਬੀਰ ਭਗਤ ਜੀ ਕਹਿੰਦੇ ਵੀ ਜਿਵੇਂ ਜਿਹੜੇ ਜਿਹੜੇ ਘੋੜਿਆਂ ਤੇ ਸਵਾਰੀਆਂ ਕਰਦੇ ਸੀ ਤੇ ਉੱਤੇ ਛੱਤਰ ਝੁੱਲਦੇ ਸੀ ਨਾ, ਉਹ ਵੀ ਧਰਤੀ ਵਿੱਚ ਦਫਨਾਏ ਗਏ, ਗੱਡੇ ਗਏ। ਮਾਣ ਕਾਹਦਾ ਹੈ ਇੱਥੇ? ਇਸ ਲਈ ਗੁਰੂ ਪਿਆਰਿਓ, ਅੱਜ ਦਾ ਜਿਹੜਾ ਸ਼ਬਦ ਹੈ, ਇਸ ਵਿੱਚ ਆਪਾਂ ਦੋ ਪੰਕਤੀਆਂ ਹੀ ਵਿਚਾਰੀਆਂ ਨੇ। ਪਹਿਲੀਆਂ ਵੀ ਦੁੱਧ ਤੋਂ ਬਿਨਾਂ ਗਾਂ ਦੀ ਕੋਈ ਕੀਮਤ ਨਹੀਂ ਹੈ। ਗਾਂ ਦੇ ਚੰਮ ਨੂੰ ਕੋਈ ਨਹੀਂ ਸਾਂਭਦਾ ਜੇ ਦੁੱਧ ਨਾ ਦੇਵੇ ਤਾਂ। ਤੇ ਅਗਲੀ ਗੱਲ ਕੀਤੀ, ਖੰਭਾਂ ਤੋਂ ਬਿਨਾਂ ਪੰਛੀ ਦੀ ਕੋਈ ਕੀਮਤ ਨਹੀਂ ਹੈ, ਤੇ ਪਾਣੀ ਤੋਂ ਬਿਨਾਂ ਖੇਤੀ ਦੀ ਕੋਈ ਕੀਮਤ ਨਹੀਂ ਹੈ। ਮਨੁੱਖਾ ਜਨਮ ਦੀ ਕੀਮਤ ਨਾਮ ਤੋਂ ਬਿਨਾਂ ਨਹੀਂ ਹੈ, ਬੰਦਗੀ ਤੋਂ ਬਿਨਾਂ ਨਹੀਂ ਹੈ। ਮਹਾਰਾਜ ਜੀ ਕਹਿੰਦੇ, ਇਸ ਲਈ ਪਾਤਸ਼ਾਹ ਜੀ ਨੇ ਕੁਝ ਜਾਨਵਰਾਂ ਦੀਆਂ ਉਦਾਹਰਨਾਂ ਦੇ ਕੇ ਵੀ ਬੰਦੇ ਨੂੰ ਸਮਝਾਉਣਾ ਕੀਤਾ ਵੀ ਵੇਖ, ਉਹਨਾਂ ਵਿੱਚ ਆਹ ਗੁਣ ਹੈ, ਉਹਨਾਂ ਵਿੱਚ ਇੱਦਾਂ ਦੀ ਪ੍ਰੀਤੀ ਹੈ, ਤੂੰ ਵੀ ਪਰਮਾਤਮਾ ਨਾਲ ਇਸ ਤਰ੍ਹਾਂ ਦੀ ਪ੍ਰੀਤੀ ਕਰ, ਜਾਂ ਉਹਨਾਂ ਵਿੱਚ ਇੱਦਾਂ ਦੀ ਵਫਾਦਾਰੀ ਹੈ, ਤੂੰ ਵੀ ਮਾਲਕ ਪ੍ਰਤੀ ਵਫਾਦਾਰ ਰਹਿ। ਜਿੰਦਾ ਦਿੱਤਾ ਖਾ ਰਿਹਾ ਆ, ਜਿੰਦਾ ਦਿੱਤਾ ਪਹਿਨ ਰਿਹਾ ਆ, ਜਿੰਦੇ ਦਿੱਤੇ ਸਵਾਸਾਂ ਨੂੰ ਭੋਗਦਾ ਪਿਆ ਆ, ਜਿਸ ਦੇ ਦਿੱਤੇ ਤਨ ਨੂੰ ਮਾਣਦਾ ਪਿਆ ਆ, ਭੋਗਾਂ ਨੂੰ ਭੋਗਦਾ ਆ, ਉਸ ਦੀ ਇਬਾਦਤ ਕਰਨਾ ਕਰ। ਬਾਕੀ ਵਿਚਾਰ ਆਪਾਂ ਅਗਲੇ ਦੀਵਾਨ ਵਿੱਚ ਸਾਂਝ ਪਾਵਾਂਗੇ ਗੁਰੂ ਪਿਆਰਿਓ।